ਮੋਰਚੇ ਦੇ ਜੁਝਾਰੂ ਯੋਧਿਓ, ਅੱਜ ਆਪਾਂ ਇਸ ਮੋਰਚੇ ਦਾ ਇੱਕ ਜੁਝਾਰੂ ਸਾਥੀ ਰਾਜਵੀਰ, ਜਿਹਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਇਕੱਤਰ ਹੋਏ ਆ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬੁਲਾਰੇ ਬੋਲ ਕੇ ਗਏ ਆ ਤੇ ਬਹੁਤ ਤੁਹਾਨੂੰ ਜਾਣਕਾਰੀਆਂ ਦਿੱਤੀਆਂ ਨੇ। ਸਭ ਤੋਂ ਵੱਡੀ ਇੱਕ ਜਾਣਕਾਰੀ ਇਹ ਆ ਵੀ ਜਿਹੜੀ ਸਰਕਾਰ ਆ ਜਿਹੜੀ ਸਰਕਾਰ ਆ ਇਹ ਸਰਕਾਰ ਨੂੰ ਅੱਜ ਤੋਂ ਜਿਹੜੇ ਬਣਨ ਤੋਂ ਪਹਿਲਾਂ ਵਾਅਦੇ ਕਰਨ ਵਾਲੇ ਬੰਦੇ ਸੀ, ਉਹ ਪੰਜਾਬੀ ਸੀ, ਉਹ ਭਗਵੰਤ ਮਾਨ ਸੀ, ਜਿਹੜਾ ਤੁਹਾਡੇ ਹਰ ਲੱਗੇ ਧਰਨੇ ਦੇ ਵਿੱਚ ਪਹੁੰਚ ਜਾਂਦਾ ਸੀ, ਹਰ ਲੱਗੇ ਮੋਰਚੇ 'ਚ ਪਹੁੰਚ ਜਾਂਦਾ ਸੀ ਤੇ ਤੁਹਾਡੀਆਂ ਗੱਲਾਂ ਕਰਦਾ ਸੀ ਤੇ ਕਹਿੰਦਾ ਸੀ, ਇਹ ਜੇ ਮੇਰਾ ਹੱਥ ਆ ਗਿਆ ਤੇ ਮੈਂ ਪਹਿਲਾਂ ਸਭ ਤੋਂ ਪੰਜਾਬੀਆਂ ਦੇ ਇਹ ਦੁੱਖ ਦੂਰ ਕਰੂੰਗਾ। ਪਰ ਅਫਸੋਸ ਦੀ ਗੱਲ, ਅੱਜ ਉਹੀ ਭਗਵੰਤ ਮਾਨ, ਉਹੀ ਜਿਹੜੀ ਸਰਕਾਰ ਦੇ ਇਕਾਨਵੇਂ ਬਾਨਵੇਂ ਐਮਐਲਏ ਇਹਨਾਂ ਦੇ ਅੱਜ ਮੂਕ ਦਰਸ਼ਨ ਬਣੇ ਹੋਏ ਆ। ਕਿਉਂ ਬਣੇ ਆ? ਕਿਉਂਕਿ ਸਰਕਾਰ ਨੂੰ ਇਹ ਨਹੀਂ ਚਲਾ ਰਹੇ, ਸਰਕਾਰ ਤੇ ਚਲਾ ਰਹੇ ਨੇ ਦਿੱਲੀ ਵਾਲੇ। ਤੁਸੀਂ ਆ ਪਿੱਛੇ ਵੀਡੀਓ ਲੀਕ ਹੋ ਰਹੀਆਂ ਨੇ, ਸਾਡੇ ਫਾਈਨੈਂਸ ਦੇ ਜਿਹੜੇ ਅਫਸਰ ਨੇ ਉਹਨਾਂ ਨਾਲ ਮੀਟਿੰਗਾਂ ਹੋ ਰਹੀਆਂ ਨੇ, ਸਾਡੇ ਜਿੰਨੇ ਵੀ ਸਕੱਤਰ ਨੇ ਉਹਨਾਂ ਨਾਲ ਮੀਟਿੰਗਾਂ ਦਿੱਲੀ ਵਾਲਿਆਂ ਦੀਆਂ ਹੋ ਰਹੀਆਂ ਨੇ। ਜੇ ਤੁਹਾਡੇ ਧਰਨਿਆਂ ਦੇ ਪ੍ਰਤੀ ਕੋਈ ਬਿਆਨ ਦੇਣਾ ਹੁੰਦਾ, ਪਿੱਛੋਂ ਛਪਿਆ ਛਪਾਇਆ ਆਉਂਦਾ, ਕਿਉਂਕਿ ਜਿਹੜੇ ਇਹ ਦੀਪ ਮਲਹੋਤਰੇ ਵਰਗੇ ਬੰਦੇ ਆ, ਇਹ ਇਹਨਾਂ ਦੇ ਨਾਲ ਰਲੇ ਹੋਏ ਆ। ਕਿਉਂਕਿ ਇਹ ਤੇ ਜਿਹੜੀ ਵੀ ਸਰਕਾਰ ਆ ਜਾਂਦੀ ਆ, ਆਹ ਟਰਾਈਡੈਂਟ ਵਾਲਾ ਫੈਕਟਰੀ ਵਾਲਾ ਦੇਖ ਲਓ, ਬਾਦਲਾਂ ਨੇ ਇਹਨੂੰ ਜਨਰਲ ਸਕੱਤਰ ਲਾ ਕੇ ਕੈਬਨਿਟ ਰੈਂਕ ਦਿੱਤਾ ਸੀ ਤੇ ਭਗਵੰਤ ਮਾਨ ਨੇ ਇਹਨੂੰ ਯੋਜਨਾ ਬੋਰਡ ਦਾ ਚੇਅਰਮੈਨ ਲਾ ਕੇ ਕੈਬਨਿਟ ਰੈਂਕ ਦਿੱਤਾ। ਲੜਨ ਨੂੰ ਤਾਂ ਸਿਰਫ ਆਪਾਂ ਪਬਲਿਕ ਆ, ਪਬਲਿਕ ਦੇ ਹਿੱਤਾਂ ਦੇ ਵਿੱਚ ਕੋਈ ਸਰਕਾਰ ਨਾ ਬੋਲਦੀ ਆ ਨਾ ਸੋਚਦੀ ਆ। ਪਰ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿੰਨੇ ਹੁਣ ਤੱਕ ਜੀਰਾ ਮੋਰਚੇ, ਕਿਉਂਕਿ ਅਸੀਂ ਪਹਿਲੇ ਦਿਨ ਜਦੋਂ ਇੱਥੇ ਮੋਰਚਾ ਸ਼ੁਰੂ ਹੋਇਆ, ਅਸੀਂ ਉਸ ਦਿਨ ਤੋਂ ਲੈ ਕੇ ਮੋਰਚੇ ਦੇ ਨਾਲ ਆ। ਜਿਹੜੇ ਚਲਾ ਰਹੇ ਨੇ ਮੇਰੇ ਵੀਰ, ਸੂਝਵਾਨ ਵੀਰ ਨੇ, ਬੜੇ ਤਰੀਕੇ ਨਾਲ ਚਲਾ ਰਹੇ ਨੇ ਤੇ ਇਹਨਾਂ ਨੂੰ ਜਿਹੜੇ ਲੀਡ ਕਰ ਰਹੇ ਨੇ ਸਾਡੇ ਫੂਲ ਸਾਹਿਬ ਵਰਗੇ ਸੂਝਵਾਨ ਲੀਡਰ ਨੇ, ਤੇ ਇਸ ਕਰਕੇ ਮੋਰਚਾ ਜਿਵੇਂ ਹੁਣ ਫੂਲ ਸਾਹਿਬ ਕਹਿ ਕੇ ਗਏ ਵੀ ਜਿੱਤਿਆ ਪਿਆ ਵਾ, ਤੇ ਭਰਾਓ ਵਾਕਿਓ ਜਿੱਤਿਆ ਪਿਆ ਵਾ, ਐਲਾਨ ਹੋਣਾ ਹੀ ਬਾਕੀ ਆ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਆ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਕਿ ਅਸੀਂ ਹਰ ਸਮੇਂ ਇਹਨਾਂ ਦੇ ਨਾਲ ਆ। ਜਦੋਂ ਇਹਨਾਂ ਦਾ ਸੱਦਾ ਗਿਆ, ਸੱਦੇ ਤੇ ਖੜੇ ਆ, ਆਏ ਆ, ਪਹੁੰਚੇ ਆ। ਮੈਂ ਫੇਰ ਤੋਂ ਜੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।